ਸ਼ਹੀਦਗੰਜ ਸਾਹਿਬ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਤਕਰੀਬਨ 5 ਤੋਂ 7 ਲੱਖ ਸੰਗਤ ਦਾ ਇਕੱਠ ਇੱਥੇ ਹੁੰਦਾ ਹੈ ਔਰ ਸੰਗਤ ਦੀ ਸ਼ਰਧਾ, ਆਸਥਾ, ਭਾਵਨਾ ਤੁਸੀਂ ਆਪ ਦੇਖ ਸਕਦੇ ਹੋ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ, ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਬਾਹਰ ਮੇਨ ਰੋਡ ਦੀਆਂ, ਜਿੱਥੋਂ ਕਿ ਸੰਗਤ ਪੈਦਲ ਹੀ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਨ ਲਈ ਪਹੁੰਚੀ ਹੋਈ ਹੈ। ਬੜੇ ਹੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਸੰਗਤ ਦੂਰੋਂ ਦੂਰੋਂ ਇੱਥੇ ਪਹੁੰਚਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨੰਗੇ ਪੈਰੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਅਰਦਾਸਾਂ ਕਰਨ ਲਈ ਪਹੁੰਚੀਆਂ ਹੋਈਆਂ ਨੇ। ਬੜਾ ਹੀ ਵਿਸ਼ਵਾਸ ਹੈ, ਸ਼ਰਧਾ ਹੈ, ਆਸਥਾ ਹੈ ਔਰ ਸੰਗਤਾਂ ਨੰਗੇ ਪੈਰੀ ਇਸ ਦਰ ਤੇ ਬਾਣੀ ਪੜ੍ਹਨ ਲਈ, ਸੇਵਾ ਕਰਨ ਲਈ ਪਹੁੰਚੀਆਂ ਹੋਈਆਂ ਨੇ। ਜਿੱਥੇ ਜਿਸ ਨੂੰ ਵੀ ਜਗ੍ਹਾ ਮਿਲਦੀ ਹੈ, ਉੱਥੇ ਬੈਠ ਕੇ ਬਾਣੀ ਪੜ੍ਹੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਤੇ ਕਿੱਥੋਂ ਆਏ ਮਾਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਗੇ ਤੋਂ ਵੀਰੇ।
ਕਿਵੇਂ ਲੱਗਦਾ ਇੱਥੇ ਵੱਡਾ ਇਕੱਠ ਦੇਖ ਕੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹਾਂਜੀ।
ਕੀ ਮਿਲਿਆ ਹੁਣ ਤੱਕ ਇਹ ਜਿਹੜਾ ਵਿਸ਼ਵਾਸ ਹੈ?
ਜੋ ਕੁਛ ਮਿਲਿਆ ਬਾਬੇ ਦੀਪ ਸਿੰਘ ਜੀ ਤੇ ਮਿਲਿਆ।
ਹਾਂਜੀ, ਹਾਂਜੀ। ਵਿਸ਼ਵਾਸ ਬਣਿਆ ਹੋਇਆ ਹੈ।
ਹਾਂਜੀ, ਬਹੁਤ ਦਿੱਤਾ ਬਾਬੇ ਨੇ ਬਾਬਾ। ਹਾਂਜੀ।
ਕਿਹੜੀ ਕਿਰਪਾ ਹੋ ਗਈ ਬਾਬਾ ਜੀ ਦੀ, ਉਹ ਵੀ ਦੱਸ ਦਿਓ ਸੰਗਤ ਨੂੰ।
ਇੱਕ ਹੋਵੇ ਤਾਂ ਦੱਸੀਏ ਵੀਰੇ।
ਜਿੰਨੀਆਂ ਵੀ ਹੈਗੀਆਂ, ਕਿਉਂਕਿ ਸੰਗਤ ਦਾ ਵਿਸ਼ਵਾਸ ਬਹੁਤ ਜ਼ਿਆਦਾ।
ਬੱਚਿਆਂ ਨੂੰ ਨੌਕਰੀਆਂ ਮਿਲੀਆਂ।
ਕਿਆ ਬਾਤ ਹੈ।
ਹਾਂ, ਬਹੁਤ ਕੁਛ ਦਿੱਤਾ, ਘਰ ਬਾਰ ਬਾਬੇ ਨੇ ਦਿੱਤਾ।
ਇਹ ਲੱਗਦਾ ਕਿ ਸੱਚਾ ਵਿਸ਼ਵਾਸ ਹੋਣਾ ਜ਼ਰੂਰੀ ਹੈ, ਸ਼ਰਧਾ ਵੀ ਜ਼ਰੂਰੀ ਹੈ।
ਹਾਂਜੀ, ਹੈਗਾ। ਅੱਗੇ ਵੀ ਬਾਬੇ ਦੇ ਵਿਸ਼ਵਾਸ ਨਾਲ ਹੀ ਜੁੜੇ ਆ।
ਬਿਲਕੁਲ। ਕੌਣ ਕੌਣ ਨਾਲ ਆਇਆ?
ਸੰਗਤ ਵੀਰੇ ਨਾਲ ਅਸੀਂ ਛੇ ਜਣੇ ਆ।
ਸਾਰੀ ਸੰਗਤ ਨਾਲ ਹੀ?
ਹਾਂਜੀ।
ਪਹਿਲਾਂ ਕੌਣ ਆਉਂਦਾ, ਇਕੱਲੇ ਹੀ ਆਉਂਦੇ ਸੀ?
ਨਹੀਂ, ਪਹਿਲਾਂ ਤੋਂ ਹੀ ਅਸੀਂ ਸਾਰੇ ਇਕੱਠੇ ਹਾਂ।
ਬਿਲਕੁਲ ਜੀ। ਮਾਤਾ ਜੀ, ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਵੇਂ ਲੱਗਦਾ ਇੱਥੇ ਆ ਕੇ, ਕਿੰਨਾ ਕੁ ਸਕੂਨ ਮਿਲਦਾ? ਗਰਮੀ ਬਹੁਤ ਹੈ, ਫਿਰ ਵੀ ਸੰਗਤ ਦਾ ਇਕੱਠ।
ਸਾਨੂੰ ਬਿਲਕੁਲ ਗਰਮੀ ਨਹੀਂ ਮਹਿਸੂਸ ਹੁੰਦੀ, ਇੰਨਾ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ, ਬਹੁਤ ਠੰਡ ਵਰਤਦੀ ਆ। ਜਿਹੜਾ ਕੋਈ ਆਉਂਦਾ ਉਹ ਖਾਲੀ ਨਹੀਂ ਜਾਂਦਾ। ਜੇ ਕੋਈ ਜਾਂਦੇ ਹੁੰਦੇ, ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ, ਆਪਣੇ ਆਪ ਸਾਰੀ ਬਖਸ਼ਿਸ਼ ਕਰਕੇ ਵੀ ਬਾਬਾ ਜੀ ਸਭ ਦੀਆਂ ਝੋਲੀਆਂ ਭਰ ਕੇ।
ਲੱਗਦਾ ਨਹੀਂ ਕਿ ਇਸ ਉਮਰੇ ਕਿਤੇ ਕਹਿੰਦੇ ਨੇ ਘਰੇ ਬਹਿ ਜਾਓ, ਆਰਾਮ ਕਰ ਲਓ, ਗੋਡੇ ਦੇ ਤੇ ਮੋਢੇ, ਪਰ ਇੱਥੇ ਆ ਕੇ ਤਾਂ ਸੰਗਤਾਂ 2-2, 3-3 ਘੰਟੇ ਵੀ ਬਜ਼ੁਰਗ ਖੜੇ ਰਹਿੰਦੇ ਨੇ।
ਨਹੀਂ, ਸਾਨੂੰ ਤਾਂ ਇਹ ਹੁੰਦਾ ਜਦੋਂ ਕਿ ਇਹਦਾ ਟਾਈਮ ਹੁੰਦਾ, ਐਤਵਾਰ ਹੁੰਦਾ, ਇੱਕ ਦਿਨ ਪਹਿਲਾਂ ਹੀ ਮਨ ਨੂੰ ਚਾਹਨਾ ਲੱਗ ਜਾਂਦੀ ਹੈ ਵੀ ਕਦੋਂ ਜਾਈਏ ਬਾਬਾ ਜੀ ਦੇ, ਕਦੋਂ ਫਿਰ ਜਦੋਂ ਦਰਸ਼ਨ ਕਰੀਏ। ਹਾਂਜੀ, ਇਹਦੇ
ਇਹ ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਨਾਲ ਦੱਸਣਾ ਜ਼ਰੂਰੀ ਹੈ।
ਬੱਚੇ ਤਾਂ ਪਹਿਲਾਂ ਹੀ ਮੰਨਦੇ ਆ। ਪਹਿਲਾਂ ਹੀ ਮੰਨਦੇ। ਇੱਕ ਬੱਚਾ ਬਾਹਰ ਆ, ਇੱਕ ਇੱਥੇ ਆ। ਉਹ ਬਾਹਰਲਾ ਵੀ ਜੋ ਵੀ ਕੋਈ ਕੰਮ ਕਰਦਾ, ਬਾਬੇ ਦੀਪ ਸਿੰਘ ਦਾ ਨਾਮ ਲੈ ਕੇ।
ਇੱਥੇ ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਇਤਿਹਾਸ ਪਤਾ ਲੱਗੇ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤ ਨੂੰ ਜਿਹੜੀ ਇੱਥੇ ਪਹੁੰਚੀ?
ਬਹੁਤ ਸੰਗਤ ਨੂੰ ਮੈਂ ਇਹੀ ਕਹਿਣਾ ਚਾਹੁੰਦੇ ਆ ਵੀ ਮਹਾਰਾਜ ਮਨ ਬਣਾਓ, ਇੱਛਾ ਰੱਖੋ, ਜੋ ਪੂਰੀ ਹੋ ਗਈ, ਪਰ ਇਹ ਨਾ ਮਨ ਡੋਲੋ ਨਾ।
ਡੋਲੋ ਨਾ।
ਡੋਲਣਾ ਨਹੀਂ ਚਾਹੀਦਾ।
ਬਿਲਕੁਲ। ਸੋ ਸੰਗਤ ਦਾ ਵਿਸ਼ਵਾਸ ਬੜਾ ਹੈ, ਮਨ ਡੋਲੇ ਨਾ।
ਤਾਂ ਸ਼ਰਧਾ ਜਿਹੜੀ ਕਿ ਹੋਣੀ ਚਾਹੀਦੀ ਹੈ ਔਰ ਵਿਸ਼ਵਾਸ ਹੋਣਾ ਚਾਹੀਦਾ ਹੈ। ਦੂਰੋਂ ਦੂਰੋਂ ਸੰਗਤਾਂ ਹਾਜ਼ਰੀ ਭਰਨ ਲਈ ਪਹੁੰਚੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਨੰਗੇ ਪੈਰ ਹੀ ਸੰਗਤਾਂ ਬਾਬਾ ਦੀਪ ਸਿੰਘ ਦਰ ਤੇ ਹਾਜ਼ਰੀ ਭਰਨ ਲਈ ਪਹੁੰਚੀਆਂ ਨੇ। ਸੋ ਧੁੱਪ ਵੀ ਬਹੁਤ ਹੈ, ਗਰਮੀ ਬਹੁਤ ਹੈ, ਸੜਕ ਵੀ ਤਪ ਰਹੀ ਹੈ, ਫਿਰ ਵੀ ਸੰਗਤਾਂ ਨੰਗੇ ਪੈਰੀ ਇਸ ਦਰ ਤੇ ਹਾਜ਼ਰੀ ਭਰਨ ਲਈ ਪਹੁੰਚੀਆਂ ਨੇ। ਬਹੁਤ ਵਡਭਾਗੀਆਂ ਨੇ ਸੰਗਤਾਂ ਇਹ ਜਿਹੜੀਆਂ ਦੂਰੋਂ ਦੂਰੋਂ ਨੰਗੇ ਪੈਰੀ ਤੁਰ ਕੇ ਆਈਆਂ ਨੇ। ਸੋ ਵਿਸ਼ਵਾਸ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਨਤਮਸਤਕ ਹੋਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ। ਹਰ ਇੱਕ ਦੀ ਆਸ ਮੁਰਾਦ ਤੇ ਪੂਰੀ ਹੁੰਦੀ ਹੈ ਔਰ ਹਰ ਇੱਕ ਕੋਈ ਸਰਬੱਤ ਦੀ ਇੱਥੇ ਆ ਕੇ ਭਲੇ ਦੀ ਅਰਦਾਸ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੋ ਵਿਸ਼ਵਾਸ ਹੈ, ਬਾਣੀ ਬਾਣੇ ਨਾਲ ਨੌਜਵਾਨ ਜੁੜਦੇ ਨੇ, ਨਸ਼ੇ ਨੂੰ ਛੱਡ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਸੋ ਬੜਾ ਵੱਡਾ ਉਪਰਾਲਾ ਹੈ ਚੁਪਹਿਰਾ ਜਪਤ ਸਮਾਗਮ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬਾਣੀ ਅਤੇ ਬਾਣੀ ਨਾਲ ਜਰੂਰ ਜੁੜੋ। Hak Sach TV ਤੋਂ ਕੈਮਰਾਮੈਨ ਸਰਵਨ ਦੇ ਨਾਲ ਗੁਰਪ੍ਰੀਤ ਸਿੰਘ ਡੱਬ, ਅੰਮ੍ਰਿਤਸਰ।